ਦੇਖੋ ਇਹ ਜਿਹੜੀ ਸਰਕਾਰ ਆਈ ਹੈ ਪਹਿਲੀ ਗੱਲ ਤਾਂ ਇਹ ਸਾਡੇ ਲੋਕਾਂ ਦੀ ਨਹੀਂ ਹੈ ਇਹ ਬਾਹਰ ਦੇ ਲੋਕ ਖਾਸ ਤੌਰ ਤੇ ਦਿੱਲੀ ਤੋਂ ਤੇਜਰੀ ਵਾਲੇ ਸੋਧਿਆ ਵਰਗੇ ਇੱਥਾਂ ਆ ਕੇ ਸਰਕਾਰ ਚਲਾ ਰਹੇ ਤੇ ਉਹ ਆਪ ਭੁਲ ਕੇ ਕਹਿੰਦੇ ਕਿ ਸਾ ਮਾਮ ਦੰਡ ਭੇ ਦੇ ਨਾਲ ਗਾ ਸਰਕਾਰ ਚਲਾਣੀ ਹੈ ਤੇ ਹਰ ਕੰਮ ਚਾਹੇ ਬਾਈ ਹੁੱਕ ਹੋਵੇ ਬਾਈ ਪ੍ਰੂਫ ਕਰਾਣਾ ਹੈ ਟੱਕੇ ਨਾਲ ਹੋਵੇ ਪਿਆਰ ਨਾਲ ਹੋਵੇ ਪੈਸੇ ਨਾਲ ਹੋਵੇ ਲਾਲਚ ਨਾਲ ਹੋਵੇ ਕਹਿੰਦੇ ਅਸੀਂ ਕਰਨਾ ਹੀ ਕਰਨਾ ਹੈ ਤੋ ਇਹ ਜਿਹੜਾ ਠੱਕੇ ਦਾ ਕਾਰੋਬਾਰ ਹੈ ਇਹ ਪੰਜਾਬ ਦੇ ਵਿੱਚ ਬਹੁਤ ਹੀ ਦੇਰ ਇਨਾਂ ਤੋਂ ਚੱਲਣਾ ਨਹੀਂ ਦੇ ਵਿੱਚ ਜਿੱਧਰ ਤੇ ਵੀ ਦੇਖੋ ਖਬਰਾਂ ਇਹੀ ਆ ਰਹੀਆਂ ਇੱਥੇ ਵੀ ਸਾਡੇ ਪੁਲਿਸ ਲੋਕਾਂ ਨੂੰ ਡਰਾਤ ਮੁਕਾਰ ਰਹੀ ਹੈ ਇਹ ਜਿਹੜਾ ਤਰੀਕਾ ਇਹਨਾਂ ਨੇ ਫੜਿਆ ਇਸ ਤਰ੍ਹਾਂ ਕਦੇ ਪੰਜਾਬ 'ਚ ਹੋਇਆ ਨਹੀਂ ਲੇਕਿਨ ਇਹ ਨਵੀਂ ਪਿਰਤ ਪਾ ਰਹੇ ਹੈ ਮੈਂ ਆਪਸਰਾ ਨੂੰ ਵੀ ਕਹਿਣਾ ਚਾਹਨਾ ਕਿ ਤੁਸੀਂ ਬਾਜ ਆ ਜਾਓ ਫਾਈਲ ਕਿਤੇ ਆ ਉਹ ਰਸਤੇ ਦੇ ਵਿੱਚ ਫਾਈਲ ਕਰਦੇ ਆ ਤੁਸੀਂ ਵਕਤ ਵਕਤ ਪਾਰਟੀਆਂ ਦੇ ਲੀਡਰ ਸਾਹਿਬਾਨ ਨੂੰ ਵੀ ਮਿਲਿਓ ਤੇ ਸਰਕਾਰ ਦਾ ਨੁਕਤਾ ਕਿੱਦਾਂ ਦਾ ਦੇਖਦੇ ਹੋ ਆਪਸੀ ਭਾਈਚਾਰਕ ਤੌਰ ਤੇ ਦੇਖੋ ਇਹ ਜਿਹੜੀ ਸਰਕਾਰ ਆਈ ਹੈ ਪਹਿਲੀ ਗੱਲ ਤਾਂ ਇਹ ਸਾਡੇ ਲੋਕਾਂ ਦੀ ਨਹੀਂ ਹੈ ਇਹ ਬਾਹਰ ਦੇ ਲੋਕ ਖਾਸੌਰ ਤੇ ਦਿੱਲੀ ਤੋਂ ਤੇਜਰੀ ਵਾਲ ਸੋਧਿਆ ਵਰਗੇ ਇੱਥੇ ਆ ਕੇ ਸਰਕਾਰ ਚਲਾ ਰਹੇ ਤੇ ਉਹ ਆਪ ਖੁੱਲਕੇ ਕਹਿੰਦੇ ਕਿ ਸਾ ਮਾਮ ਦੰਡ ਭੇ ਦੇ ਨਾਲ ਕਰ ਸਰਕਾਰ ਚਲਾਣੀ ਹੈ ਤੇ ਹਰ ਕੰਮ ਚਾਹੇ ਬਾਈ ਹੁੱਕ ਹੋਰ ਬਾਈ ਕਰੁਕ ਕਰਾਣਾ ੱੱਕੇ ਨਾਲ ਹੋਵੇ ਪਿਆਰ ਨਾਲ ਹੋਵੇ ਪੈਸੇ ਨਾਲ ਹੋਵੇ ਲਾਲਚ ਨਾਲ ਹੋਵੇ ਕਹਿੰਦੇ ਅਸੀਂ ਕਰਨਾ ਹੀ ਕਰਨਾ ਹੈ ਸੋ ਇਹ ਜਿਹੜਾ ਧੱਕੇ ਦਾ ਕਾਰੋਬਾਰ ਹੈ ਇਹ ਪੰਜਾਬ ਦੇ ਵਿੱਚ ਬਹੁਤ ਹੀ ਦੇਰ ਇਨਾਂ ਤੋਂ ਚੱਲਣਾ ਨਹੀਂ ਅੱਜ ਵੀ ਜੰਗਲ ਰਾਜ ਵਾਂਗੂ ਕੁਝ ਸਾਡੇ ਅਫਸਰ ਉਹਨਾਂ ਦੇ ਨਾਲ ਮਿਲ ਕੇ ਜਿਸ ਤਰ੍ਹਾਂ ਪਟਿਆਲੇ ਦੇ ਵਿੱਚ ਜਿੱਧਰ ਦੇ ਵੀ ਦੇਖੋ ਖਬਰਾਂ ਇਹੀ ਆ ਰਹੀਆਂ ਇੱਥੇ ਵੀ ਸਾਡੇ ਪੁਲਿਸ ਲੋਕਾਂ ਨੂੰ ਡਰਾਤ ਮੁਕਾ ਰਹੀ ਹੈ ਇਹ ਜਿਹੜਾ ਤਰੀਕਾ ਇਹਨਾਂ ਨੇ ਫੜਿਆ ਇਸ ਤਰ੍ਹਾਂ ਕਦੇ ਪੰਜਾਬ 'ਚ ਹੋਇਆ ਨਹੀਂ ਲੇਕਿਨ ਇਹ ਨਵੀਂ ਪਿਰਤ ਪਾ ਰਹੇ ਹੈ ਮੈਂ ਅਫਸਰਾਂ ਨੂੰ ਵੀ ਕਹਿਣਾ ਚਾਹਨਾ ਕਿ ਤੁਸੀਂ ਬਾਜ਼ ਆ ਜਾਓ ਭਾਈ ਤੁਸੀਂ ਸਰਕਾਰੀ ਨੌਕਰ ਹੋ ਸੌਂ ਖਾ ਕੇ ਸਰਕਾਰ ਦੀ ਤੁਸੀਂ ਨੌਕਰੀ ਜੁਆਇਨ ਕਰਦੇ ਹੋ ਤੇ ਤੁਸੀਂ ਕਰ ਰਹੇ ਹੋ ਪੁੱਠੇ ਕੰਮ ਜਿਹੜੇ ਕਿ ਠੀਕ ਨਹੀਂ ਹੈ ਲੇਕਿਨ ਰੁਝਾਨ ਲੋਕਾਂ ਦਾ ਇੱਕ ਤਰਫਾ ਹੈ ਕਾਂਗਰਸ ਵੱਲ ਰੁਕ ਦਿਖ ਰਹੇ ਹੈ ਕਾਂਗਰਸ ਨੂੰ ਲਿਆਉਣਾ ਚਾਹੁੰਦੇ ਹੈ ਆ ਜਿਹੜਾ ਡੰਡੇ ਦਾ ਰਾਜ ਹੈ ਬਹੁਤੀ ਦਿਨ ਚੱਲਣਾ ਨਹੀਂ ਧੰਨਵਾਦ ਸਾਡੇ ਪੂਰੇ ਕੈਂਡੀਡੇਟ ਤਿਆਰ ਹੈ ਹਰ ਹਲਕੇ ਵੀ ਸਾਡਾ ਕੈਂਡੀਡੇਟ ਹੈ ਇਹ ਬੱਕਰੀ ਗੱਲ ਹੈ ਕਿ ਬਹੁਤ ਜਗ੍ਹਾ ਡਰਾਈ ਤਮਕਾਈ ਜਾ ਰਹੀ ਹੈ ਕਿਸੇ ਨੂੰ ਘਰ ਰੋਕਿਆ ਵਾ ਕਿਸੇ ਨੂੰ ਕਿਤੇ ਰੋਕਿਆ ਵਾ ਪਰ ਐਸੀ ਕਾਗਜ਼ ਜਮਾ ਕਰਾਵਾਂਗੇ ਫਾਈਲ ਕਿਤੇ ਆ ਉਹ ਰਸਤੇ ਦੇ ਵਿੱਚ ਫਾਈਲ ਕਰ ਦਿਆਂ ਤੁਸੀਂ ਵਕ ਵਕ ਪਾਰਟੀਆਂ ਦੇ ਲੀਡਰ ਸਰਬਾਨ ਨੂੰ ਵੀ ਮਿਲੇ ਉਹ ਤੇ ਸਰਕਾਰ ਦਾ ਲੋਕ ਕਿਦਾਂ ਦਾ ਦੇਖਦੇ ਹੋ ਆਪਸੀ ਭਾਈਚਾਰਕ ਦੇਖੋ ਇਹ ਜਿਹੜੀ ਸਰਕਾਰ ਆਈ ਹੈ ਪਹਿਲੀ ਗੱਲ ਤਾਂ ਇਹ ਸਾਡੇ ਲੋਕਾਂ ਦੀ ਨਹੀਂ ਹੈ ਇਹ ਬਾਹਰ ਦੇ ਲੋਕ ਖਾਸੌਰ ਤੇ ਦਿੱਲੀ ਤੋਂ ਤੇਜਰੀ ਵਾਲ ਸੋਧਿਆ ਵਰਗੇ ਇੱਥੇ ਆ ਕੇ ਸਰਕਾਰ ਚਲਾ ਰਹੇ ਤੇ ਉਹ ਆਪ ਖੁੱਲ ਕੇ ਕਹਿੰਦੇ ਕਿ ਸਾ ਮਾਮ ਦੰਡ ਭੇ ਦੇ ਨਾਲ ਕਰ ਸਰਕਾਰ ਚਲਾਣੀ ਹੈ ਤੇ ਹਰ ਕੰਮ ਚਾਹੇ ਬਾਈ ਹੁੱਕ ਹੋਵੇ ਬਾਈ ਕਰੁਕ ਕਰਾਣਾ ਧੱਕੇ ਨਾਲ ਹੋਵੇ ਪਿਆਰ ਨਾਲ ਹੋਵੇ ਪੈਸੇ ਨਾਲ ਹੋਵੇ ਲਾਲਚ ਨਾਲ ਹੋਵੇ ਕਹਿੰਦੇ ਅਸੀਂ ਕਰਨਾ ਹੀ ਕਰਨਾ ਸੋ ਇਹ ਜਿਹੜਾ ਧੱਕੇ ਦਾ ਕਾਰੋਬਾਰ ਹੈ ਇਹ ਪੰਜਾਬ ਦੇ ਵਿੱਚ ਬਹੁਤੀ ਦੇਰ ਇਨਾਂ ਤੋਂ ਚੱਲਣਾ ਨਹੀਂ ਅੱਜ ਵੀ ਜੰਗਲ ਰਾਜ ਵਾਂਗੂ ਕੁ ਸਾਡੇ ਅਫਸਰ ਉਹਨਾਂ ਦੇ ਨਾਲ ਮਿਲ ਕੇ ਜਿਸ ਤਰ੍ਹਾਂ ਪਟਿਆਲੇ ਦੇ ਵਿੱਚ ਜਿੱਧਰ ਦੇ ਵੀ ਦੇਖੋ ਖਬਰਾਂ ਇਹੀ ਆ ਰਹੀਆਂ ਇੱਥੇ ਵੀ ਸਾਡੇ ਪੁਲਿਸ ਲੋਕਾਂ ਨੂੰ ਡਰਾਤ ਮਕਾਰ ਰਹੀ ਹੈ ਇਹ ਜਿਹੜਾ ਤਰੀਕਾ ਇਹਨਾਂ ਨੇ ਫੜਿਆ ਇਸ ਤਰ੍ਹਾਂ ਕਦੇ ਪੰਜਾਬ 'ਚ ਹੋਇਆ ਨਹੀਂ ਲੇਕਿਨ ਇਹ ਨਵੀਂ ਪਿਰਤ ਪਾ ਰਹੇ ਐ ਮੈਂ ਆਪਸਰਾ ਨੂੰ ਵੀ ਕਹਿਣਾ ਚਾਹਨਾ ਕਿ ਤੁਸੀਂ ਬਾਜ ਆ ਜਾਓ ਭਾਈ ਤੁਸੀਂ ਸਰਕਾਰੀ ਨੌਕਰ ਹੋ ਸੌਂ ਖਾ ਕੇ ਸਰਕਾਰ ਦੀ ਤੁਸੀਂ ਨੌਕਰੀ ਜੁਆਇਨ ਕਰਦੇ ਹੋ ਤੇ ਤੁਸੀਂ ਕਰ ਰਹੇ ਹੋ ਪੁੱਠੇ ਕੰਮ ਜਿਹੜੇ ਕਿ ਠੀਕ ਨਹੀਂ ਐ ਲੇਕਿਨ ਰੁਝਾਨ ਲੋਕਾਂ ਦਾ ਇੱਕ ਤਰਫਾ ਹੈ ਕਾਂਗਰਸ ਵੱਲ ਰੁਕ ਦਿਖ ਰਹੇ ਐ ਕਾਂਗਰਸ ਨੂੰ ਲਿਆਉਣਾ ਚਾਹੁੰਦੇ ਐ ਆ ਜਿਹੜਾ ਡੰਡੇ ਦਾ ਰਾਜ ਆ ਬਹੁਤੀ ਦੇਰ ਚੱਲਣਾ ਨਹੀਂ ਧੰਨਵਾਦ ਜਿਲ੍ਹਾ ਪ੍ਰਸ਼ਾਸਨ ਦੇ ਕਿੰਨੇ ਸਾਡੇ ਪੂਰੇ ਕੈਂਡੀਡੇਟ ਤਿਆਰ ਹੈ ਹਰ ਹਲਕੇ ਵੀ ਸਾਡਾ ਕੈਂਡੀਡੇਟ ਹੈ ਇਹ ਬੱਕਰੀ ਗੱਲ ਹੈ ਕਿ ਬਹੁਤ ਜਗ੍ਹਾ ਡਰਾਈ ਤਮਕਾਈ ਜਾ ਰਹੀ ਹੈ ਕਿਸੇ ਨੂੰ ਘਰ ਰੋਕਿਆ ਵਾ ਕਿਸੇ ਨੂੰ ਕਿਤੇ ਰੋਕਿਆ ਵਾ ਪਰ ਅਸੀਂ ਕਾਗਜ਼ ਚਮਕ ਕਰਾਵਾਂਗੇ